ਸੁਖਬੀਰ ਬਾਦਲ ਨੇ ਕੀ ਕਿਹਾ ਕਿ ਅਕਾਲੀ ਦਲ ਗੈਂਗਸਟਰਾਂ ਤੇ ਕੰਟਰੋਲ ਕਰ ਸਕਦਾ ਹੈ। ਉਹਨਾਂ ਕੋਲ ਪਾਸਪੋਰਟ ਨੇ ਉਹਨਾਂ ਦੇ, ਲਿਆਂਦੇ ਤਾਂ ਉਹਨਾਂ ਨੇ ਨੇ ਲਿਆਂਦੇ ਕੀ ਨੇ ਸੀਗੇ ਗੈਂਗਸਟਰ? ਕਿਹਦਾ ਕਿਹਦਾ ਨਾਮ ਬੋਲਦਾ ਜੀ? ਸਾਰੇ ਗੈਂਗਸਟਰ ਪੈਦਾ ਕਰਨ ਵਾਲੇ ਉਹ, ਨਸ਼ਾ ਪੈਦਾ ਕਰਨ ਵਾਲੇ ਉਹ, ਤੇ ਉਹਨਾਂ ਦੇ ਰਾਜ ਵੇਲੇ ਤਾਂ ਜੇਲ੍ਹ ਬ੍ਰੇਕ ਹੋਈ ਸੀ ਨਾਭੇ ਵਾਲੀ, ਤੇ ਉਹਨਾਂ ਦੇ ਰਾਜ ਵੇਲੇ ਹੀ ਇੱਕ ਥਾਣੇਦਾਰ ਆਪਣੇ ਥਾਣੇ ਦੇ ਮੂਹਰੇ ਆਪਣੀ ਧੀ ਦੀ ਇੱਜ਼ਤ ਬਚਾਉਂਦਾ ਪੈਰ ਤੇ ਆਪਣਾ ਛਾਤੀ ਤੇ ਪੈਰ ਧਰ ਕੇ ਗੋਲੀਆਂ ਮਾਰ ਕੇ ਮਾਰਿਆ ਸੀਗਾ। ਤੇ ਇਹ ਕਿਹੜੀਆਂ ਗੱਲਾਂ ਕਰਦੇ ਜੀ? ਹੁਣ ਇਹਨਾਂ ਨੂੰ ਯਾਦ ਆ ਜਾਂਦਾ ਸਿਰਫ ਅਕਾਲੀ ਦਲ। ਪਹਿਲਾਂ ਅਕਾਲੀ ਦਲ ਤਾਂ ਇਕੱਠਾ ਕਰ ਲਓ, ਹੁਣ ਤਾਂ ਸਿਰਫ ਅਕਾਲੀ ਦਲ ਨਹੀਂ, ਸਿਫਰ ਅਕਾਲੀ ਦਲ ਰਹਿ ਗਿਆ। ਉਹ ਉਹ ਕੋਈ ਹੋਰ ਧੜਾ ਬਣਾਈ ਫਿਰਦੇ ਆ, ਕੋਈ ਇੱਧਰ ਇੱਧਰ ਹੋਰ ਫਿਰਦੇ ਆ। ਉਹ ਕਹਿੰਦੇ ਸਾਡੀ ਭਰਤੀ ਸਤਾਈ ਲੱਖ ਹੋ ਗਈ, ਉਹ ਕਹਿੰਦੇ ਸਾਡੀ ਭਰਤੀ ਚੌਂਤੀ ਲੱਖ ਹੋ ਗਈ, ਚਾਰ ਨਾਲ ਗੁਣਾ ਕਰ ਲਓ, ਇਹ ਤਾਂ ਦੋ ਕਰੋੜ ਦਾ ਵੋਟ ਅਸੀਂ ਲਈ ਫਿਰਦੇ ਨੇ। ਇਹ ਪੈਂਦੇ ਨਿਕਲਦੀਆਂ ਕਿੰਨੀਆਂ ਤੇਈ ਤਰੀਕ ਨੂੰ ਦੇਖ ਲਿਓ, ਇੱਥੋਂ ਇੱਥੋਂ ਨਿਕਲਦੀਆਂ ਕਿੰਨੀਆਂ, ਉਹ ਉਹਦੇ ਹਿਸਾਬ ਨਾਲ ਪਤਾ ਲੱਗੂਗਾ ਭਰਤੀ ਕੀ ਹੈ। ਬਰਬਾਦ ਕੀਤਾ, ਬੇੜਾ ਗਰਕ ਇਹਨਾਂ ਨੇ ਕੀਤਾ ਪੰਜਾਬ ਦਾ। ਨਾ ਕੋਈ ਸਕੂਲ ਬਣਾਇਆ, ਨਾ ਕਾਲਜ ਬਣਾਇਆ ਸਰਕਾਰੀ, ਸੜਕਾਂ ਸਾਰੀਆਂ ਪ੍ਰਾਈਵੇਟ ਕੰਪਨੀਆਂ ਦਿੱਤੀਆਂ, ਰੇਤੇ ਤੇ ਇਹਨਾਂ ਦਾ ਮਾਫੀਆ ਸੀ, ਲੈਂਡ ਮਾਫੀਆ, ਸੈਂਡ ਮਾਫੀਆ, ਠੀਕ ਹੈ ਜੀ। ਤੇ ਟੋਲ ਪਲਾਜ਼ੇ ਇਹਨਾਂ ਨੇ ਇਹ ਲੈ ਕੇ ਆਏ। ਉਸ ਤੋਂ ਬਾਅਦ ਜਿਹੜਾ ਐਕਸਾਈਜ਼ ਤੇ ਸਾਰਾ ਕਬਜ਼ਾ ਇਹਨਾਂ ਦਾ, ਢਾਬਿਆਂ ਤੇ ਇਹਨਾਂ ਦਾ। ਕਮਾਲ ਦੀ ਗੱਲ ਕਰਦੇ ਯਾਰ, ਇਹ ਬਚਾਉਣਗੇ ਪੰਜਾਬ ਨੂੰ? ਸੋ ਕਿਰਪਾ ਕਰਕੇ ਉਹਨਾਂ ਨੂੰ ਪਤਾ ਨਹੀਂ ਲੱਗਦਾ ਸੁਖਬੀਰ ਬਾਦਲ ਹੋਰਾਂ ਨੂੰ ਨਾ ਵੀ ਕਹਿਣਾ ਕੀ ਹੈ। ਹੁਣ ਮੈਨੂੰ ਤਾਂ ਲੱਗਦਾ ਪਤਾ ਤਾਂ ਮੈਂ ਸੋਸ਼ਲ ਮੀਡੀਆ ਨੇ ਬਣਾਈ ਹੈ ਜਾਣ ਕੇ, ਇਹ ਪਤਾ ਨਹੀਂ ਉਹ ਆਪ ਹੀ ਭੁੱਲ ਜਾਂਦਾ ਸੁਖਬੀਰ ਬਾਦਲ ਵੀ ਉਹ ਜਿਹੜਾ ਬੰਗਣਾ ਜਾਂ ਪਾਉਣਾ ਉਹ ਕਦੇ ਇੱਧਰਲੀ ਚ ਪਾਈ ਬੈਠਾ ਹੁੰਦਾ, ਕਦੇ ਇੱਧਰਲੀ ਚ ਪਾਈ ਬੈਠਾ ਹੁੰਦਾ। ਪਤਾ ਨਹੀਂ ਤਾਂ ਸੱਚੀ ਮੁੱਚੀ ਜੋੜ ਟੁੱਟਣ ਲੱਗ ਗਏ, ਪਤਾ ਨਹੀਂ ਤਾਂ ਗਲਤੀ ਨਾਲ ਹੀ ਪਾ ਹੁੰਦਾ ਵੀ ਕੱਲ ਕਿਹੜਾ ਸੀਗਾ। ਕਿਉਂਕਿ ਤੁਸੀਂ ਦੇਖਿਆ ਹੋਣਾ ਜਿਸ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਜ਼ਾ ਤਨਖਾਹੀਆ ਕਰਾਰ ਦੇ ਕੇ ਸਜ਼ਾ ਲੱਗੀ, ਉਦੋਂ ਪਲਸਤਰ ਲੱਗਿਆ ਸੀ, ਇੱਕ ਦਿਨ ਬਾਅਦ ਏਅਰਪੋਰਟ ਤੇ ਐਂ ਭੱਜਿਆ ਫਿਰਦਾ ਸੀ। ਇਹਦਾ ਮਤਲਬ ਕੀ ਹੈ? ਮਤਲਬ ਕੁਝ ਨਹੀਂ ਸਮਝਦੇ, ਕਿਸੇ ਨੂੰ ਕੁਝ ਨਹੀਂ ਸਮਝਦੇ, ਧਰਮ ਨਾਲ ਖੇਡਦੇ ਨੇ, ਧਰਮ ਨੂੰ ਮੁੱਠੀ 'ਚ ਐ ਸਮਝਦੇ ਨੇ, ਧਰਮ ਸਾਡੀ ਮੁੱਠੀ 'ਚ ਹੈ, ਇਹਨੂੰ ਬਦਲ ਦੋ, ਜਥੇਦਾਰ ਬਦਲ ਦੋ, ਫਿਰ ਸਾਰਾ ਮਾਫ ਕਰ ਦੋ, ਉਹ ਕਰ ਦੋ। ਇਹ ਪ੍ਰਮਾਤਮਾ ਦੇਖਦਾ, ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਪੰਜਾਬ ਸਰਕਾਰ ਵੱਲੋਂ ਹਰ ਸੰਭਵ ਉਪਰਾਲਾ ਇਹ ਕੀਤਾ ਜਾ ਰਿਹਾ ਕਿ ਪੰਜਾਬ ਦਾ ਵਾਤਾਵਰਨ ਵੀ ਬਚਾਉਣਾ ਹੈ। ਪੰਜਾਬ ਦਾ ਜਿਹੜਾ ਸਾਡੇ ਅੱਜ ਹੀ ਬੜੀ ਖੁਸ਼ੀ ਦੀ ਗੱਲ ਹੈ, ਸਾਡੇ ਚੁਤਾਲੀ ਬੱਚੇ ਜਿਹੜੇ ਲੁਧਿਆਣੇ ਦੇ ਬੱਚੇ ਵੀ ਸੀ, ਉਹ ਚੁਤਾਲੀ ਬੱਚੇ ਨੇ ਜਿਨ੍ਹਾਂ ਨੇ ਮਤਲਬ ਜੇਈ ਐਡਵਾਂਸ ਦਾ ਜਿਹੜਾ ਪੇਪਰ ਹੈ ਉਹ ਕਲੀਅਰ ਕੀਤਾ, ਯਾਨੀ ਕਿ ਆਈਆਈਟੀ ਚ ਕੀਤਾ। ਨਾਰਥ ਇੰਡੀਆ ਚੋਂ ਨੰਬਰ ਇੱਕ ਸਟੇਟ ਹੈ ਜਿਹਦੇ ਜਿਹੜੀ ਇੱਕੋ ਸਟੇਟ ਦੇ ਚੁਤਾਲੀ ਬੱਚੇ ਜਿਹੜੇ ਨੇ ਉਹ ਅੱਜ ਜਿਹੜੇ ਆਈਆਈਟੀ ਦੇ ਪੇਪਰ ਦੇ ਵਿੱਚੋਂ ਪਾਸ ਹੋਏ ਨੇ, ਅੱਜ ਉਹਨਾਂ ਨੂੰ ਘਰੇ ਬੁਲਾ ਕੇ ਸਨਮਾਨਿਤ ਵੀ ਕੀਤਾ। ਸਾਡੇ ਬੱਚੇ ਪੜ੍ਹ ਰਹੇ ਆ ਔਰ ਆਮ ਘਰਾਂ ਤੋਂ ਬੱਚੇ ਨੇ ਉਹ, ਕੋਈ ਸਿਫਾਰਿਸ਼ ਨਹੀਂ, ਕੋਈ ਬਸ ਉਹ ਇਹ ਹੈ ਵੀ ਉਹਨਾਂ ਨੂੰ ਥੋੜਾ ਜਿਹਾ ਹੁਲਾਰਾ ਚਾਹੀਦਾ, ਮੌਕਾ ਚਾਹੀਦਾ। ਕੋਈ ਸਰਕਾਰੀ ਸਕੂਲ ਤੋਂ ਉੱਠ ਕੇ ਆਇਆ, ਕੋਈ ਮੈਰੀਟੋਸੀ ਮੈਰੀਟੋਰੀਅਸ ਜਿਹੜਾ ਸਕੂਲ ਹੈ ਉਹ ਵੀ ਸਰਕਾਰੀ ਹੈ। ਸੋ ਉਹਨਾਂ ਨੇ ਮਿਹਨਤ ਕਰਕੇ ਜਿਹੜੇ ਆਪਣੇ ਪੰਜਾਬ ਦਾ ਨਾਮ ਰੌਸ਼ਨ ਕੀਤਾ। ਮੈਂ ਉਹਨਾਂ ਨੂੰ ਵੀ ਵਧਾਈ ਦਿੰਦਾ, ਉਹਨਾਂ ਦੇ ਮਾਪਿਆਂ ਨੂੰ, ਉਹਨਾਂ ਦੇ ਕੋਚਿਸ ਨੂੰ। ਔਰ ਕੋਈ ਪੈਸਾ ਨਹੀਂ ਲੱਗਿਆ ਉਹ ਕੋਚਿੰਗ ਦੇ ਵਿੱਚ, ਨਹੀਂ ਤਾਂ ਮਹਿੰਗੇ ਮਹਿੰਗੇ ਟਿਊਸ਼ਨਾਂ ਰੱਖਣੀਆਂ ਪੈਂਦੀਆਂ। ਜੋ ਬੱਚੇ ਦੱਸ ਕੇ ਗਏ ਕਿ ਸਾਡਾ ਕੋਈ ਪੈਸਾ ਨਹੀਂ ਲੱਗਿਆ। ਇੱਕ ਦਾ ਇੱਕ ਦਾ ਜਿਹੜਾ ਪਿਤਾ ਜੀ ਸੀ ਉਹ ਟੇਲਰ ਮਾਸਟਰ ਹੈ, ਕੋਈ ਮਜ਼ਦੂਰੀ ਕਰਦੇ ਆ, ਕੋਈ ਛੋਟੇ ਮੋਟੇ ਘਰਾਂ ਦੇ, ਆਮ ਘਰਾਂ ਦੇ ਬੱਚੇ ਨੇ ਉਹ, ਪਰ ਉਹ ਐਡੇ ਐਡੇ ਵਰਲਡ ਦੇ ਚਾਰ ਪੰਜ ਪਹਿਲੇ ਟਫੈਸਟ ਪੇਪਰਾਂ 'ਚ ਮੰਨੇ ਜਾਂਦੇ ਆ ਜਿਹੜੇ ਜੇਈ ਦੇ ਐਗਜ਼ਾਮ ਨੇ, ਉਹਨਾਂ ਨੂੰ ਕਲੀਅਰ ਕੀਤਾ। ਤੇ ਅੱਜ ਸਾਡੀ ਪਾਰਟੀ ਦੇ ਪਰਿਵਾਰ ਦੇ ਵਿੱਚ ਵਾਧਾ ਹੋਇਆ, ਕਿਉਂਕਿ ਪਾਰਟੀ ਹਜੇ ਸਾਡੀ ਦਸ ਬਾਰਾਂ ਸਾਲ ਹੀ ਪੁਰਾਣੀ ਹੈ। ਇਸ ਕਰਕੇ ਹਜੇ ਹੋਰ ਬਹੁਤ ਸਾਰੇ ਲੋਕ ਜਿਹੜੇ ਉਹ ਆਉਣਗੇ, ਦਰਵਾਜ਼ੇ ਖੁੱਲੇ ਨੇ, ਅਸੀਂ ਵੱਡੇ ਦਿਲ ਦੀ ਰਾਜਨੀਤੀ ਕਰਾਂਗੇ। ਤੇ ਆਉਣ ਵਾਲੇ ਦਿਨਾਂ 'ਚ ਲੁਧਿਆਣੇ ਦੇ ਵਿੱਚ ਜਿਹੜਾ ਪ੍ਰਚਾਰ, ਗਲੀਆਂ 'ਚ ਪ੍ਰਚਾਰ ਕਰਦੇ ਵੀ ਨਜ਼ਰ ਆਵਾਂਗੇ। ਅਸੀਂ ਕੋਈ ਉਸ ਪ੍ਰੋਟੋਕਾਲ ਵਾਲੇ ਨਹੀਂ ਹੈਗੇ ਕਿ ਸਿਰਫ ਵੱਡੀਆਂ ਰੈਲੀਆਂ ਹੀ ਕਰਨੀਆਂ ਨੇ ਜਾਂ ਆਉਣੇ ਹੀ ਨਹੀਂ, ਜਾਂ ਅਸੀਂ ਤਾਂ ਆਮ ਘਰਾਂ ਚੋਂ, ਆਮ ਗਲੀਆਂ ਚੋਂ ਉੱਠ ਕੇ ਆਏ ਹੋਏ ਹਾਂ। ਸੋ ਪ੍ਰਚਾਰ 'ਚ ਕੋਈ ਕਮੀ ਨਹੀਂ ਛੱਡਾਂਗੇ। ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਤੇ ਲੋਕਤੰਤਰ 'ਚ ਮਾਲਕ ਲੋਕ ਨੇ, ਉਹਨਾਂ ਨੇ ਪਹਿਲਾਂ ਵੀ ਫਲ ਫੁੱਲ ਲਾਏ ਨੇ ਤੇ ਹੁਣ ਵੀ ਅਸੀਂ ਇਸੇ ਉਮੀਦ ਨਾਲ ਜਿਹੜਾ ਅਸੀਂ ਮਿਹਨਤ ਕਰਾਂਗੇ, ਮਿਹਨਤ ਵੱਲੋਂ ਕੋਈ ਕਮੀ ਨਹੀਂ ਛੱਡਦੇ। ਤੇ ਬਾਕੀ ਜਿਹੜੇ ਦੂਜੇ ਪਾਸੇ ਤੁਹਾਨੂੰ ਪਤਾ ਹੀ ਹੈ, ਉਹਨਾਂ ਦੀਆਂ ਆਪਸ ਦੀਆਂ ਲੜਾਈਆਂ ਹੀ ਨਹੀਂ ਮੁੱਕਦੀਆਂ। ਉਹ ਕਹਿੰਦਾ ਮੇਰੇ ਕੋਲ ਆ ਨਾ ਆਵੇ, ਉਹ ਕਹਿੰਦਾ ਮੈਂ ਉੱਥੇ ਜਾਂਦਾ ਨਹੀਂ, ਉਹ ਕਹਿੰਦਾ ਇੱਥੇ ਕਿਉਂ ਆ ਗਿਆ, ਹਨਾ। ਉਹ ਤਾਂ ਆਪਸ 'ਚ ਲੜਾਈਆਂ ਉਹਨਾਂ ਦੀਆਂ ਉਹੀ ਨਹੀਂ ਮੁੱਕ ਰਹੀਆਂ, ਠੀਕ ਹੈ ਨਾ। ਤੇ ਬੀਜੇਪੀ ਦਾ ਮੇਰੇ ਖਿਆਲ 'ਚ ਇਲੈਕਸ਼ਨ ਛੱਡ ਹੀ ਗਈ। ਉਹ ਤਾਂ ਇਹ ਕਹਿਣ ਲੱਗ ਗਏ ਵੀ ਜੇ ਸਾਨੂੰ ਨਹੀਂ ਪਾਉਣੀ ਬਾ ਆਮ ਆਦਮੀ ਪਾਰਟੀ ਨੂੰ ਨਾ ਪਾਇਓ, ਹੋਰ ਜਿਹਨੂੰ ਮਰਜ਼ੀ ਪਾ ਦਿਓ। ਮਤਲਬ ਇਸ ਤਰ੍ਹਾਂ ਦੀ ਸਥਿਤੀ ਦੇ ਵਿੱਚ ਉਹ ਪਹੁੰਚ ਗਏ ਉਹ। ਸੋ ਇਸ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕੰਮ ਵੀ ਹੋਣਗੇ। ਸ਼ਹਿਰ ਦੇ ਹਜੇ ਬਹੁਤ ਸਾਰੇ ਕੰਮ ਪਏ ਨੇ, ਵੈਸਟ ਦੇ ਪਏ ਨੇ। ਅਚਾਨਕ ਗੋਗੀ ਜੀ ਦਾ ਜਿਹੜਾ ਅਕਾਲ ਚਲਾਣਾ ਸੀਗਾ, ਉਹ ਉਹਦੇ ਕਰਕੇ ਇਹ ਜਿਹੜੀ ਇਲੈਕਸ਼ਨ ਲੜਨੀ ਪੈ ਰਹੀ ਹੈ। ਪਹਿਲਾਂ ਵੀ ਲੋਕਾਂ ਨੇ ਹੰਕਾਰ ਹਰਾਇਆ ਸੀਗਾ ਤੇ ਹੁਣ ਵੀ ਇਹਨਾਂ ਦਾ ਜਿਹੜਾ ਨਾਅਰਾ ਹੈ ਕਿ ਨਾ ਗੁੱਸਾ ਨਾ ਹੰਕਾਰ, ਸੰਜੀਵ ਅਰੋੜਾ ਇਸ ਵਾਰ, ਠੀਕ ਹੈ ਨਾ। ਉਧਰਲੇ ਪਾਸੇ ਗੁੱਸਾ ਵੀ ਹੈ, ਉਧਰਲੇ ਪਾਸੇ ਹੰਕਾਰ ਵੀ ਹੈ, ਦੋਨੇ ਹੀ ਨੇ ਉਧਰ। ਸੋ ਇਸ ਕਰਕੇ ਹੰਕਾਰ ਦਾ ਸਿਰ ਨੀਵਾਂ ਹੁੰਦਾ। ਸੋ ਅਸੀਂ ਲੋਕਾਂ ਕੋਲ ਜਾਵਾਂਗੇ, ਉਹਨਾਂ ਨੂੰ ਬੇਨਤੀਆਂ ਕਰਾਂਗੇ ਤੇ ਨਾਲ ਜਿਹੜਾ ਪਾਰਟੀ ਦੇ ਕੰਮ ਨੇ ਉਹਨਾਂ ਨੂੰ ਸਾਡੇ ਜਿਹੜੇ ਅੱਜ ਅੱਜ ਵੀ ਜੁਆਇਨ ਕੀਤੇ ਨੇ ਵਰਕਰ, ਉਹ ਵੀ ਪਹੁੰਚਾਉਣਗੇ, ਔਰ ਸਾਡੇ ਵਲੰਟੀਅਰ ਜਿੰਨੇ ਵੀ ਹੈਗੇ ਨੇ ਅਸੀਂ ਕੰਮ। ਕਿਹਦੀਆਂ ਫੀਲਿੰਗ ਹਟ ਹੋਈਆਂ? ਉਹ ਬੀਜੇ ਬੀਜੇਪੀ ਨੇ ਕਿਹਾ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਸਕੀਮ ਪਸੰਦ ਹੈ ਉਹ ਸੰਧੂਰ ਲੈ ਲੈਣ, ਆਪਣੀ ਵਾਈਫ ਦੇ ਲਾ ਦੇਣ। ਜਦ ਕਿ ਸੰਧੂਰ ਦਾ ਜਿਹੜਾ ਰਾਈਟ ਹੈ ਉਹ ਪਤੀ ਕੋਲੇ ਹੈ, ਪਤੀ ਤੋਂ ਬਿਨਾਂ ਕਿਸੇ ਹੋਰ ਦਾ ਸੰਧੂਰ ਨਹੀਂ। एक चुटकी सिंदूर की कीमत तुम क्या जानो ਨਰਿੰਦਰ।
ਠੀਕ ਹੈ ਨਾ? ਸੋ ਇਹ ਇਸ ਤਰ੍ਹਾਂ ਦੀ ਰਾਜਨੀਤੀ ਨਹੀਂ ਕਰਨੀ ਚਾਹੀਦੀ। ਮੈਂ ਫੌਜ ਦਾ ਸਲਾਮ ਕਰਦਾ, ਸਲੂਟ ਕਰਦਾ, ਜਿੰਨੀ ਸ਼ਿੱਦਤ ਨਾਲ, ਜਿੰਨਾ ਜਜ਼ਬੇ ਨਾਲ ਉਹ ਲੜੇ, ਠੀਕ ਹੈ ਨਾ? ਪਰ ਫੌਜ ਦਾ ਰਾਜਨੀਤੀਕਰਨ ਨਹੀਂ ਹੋਣਾ ਚਾਹੀਦਾ। ਕਿ ਤੁਸੀਂ ਕੋਈ ਪ੍ਰਧਾਨ ਮੰਤਰੀ ਫੌਜ ਦੀ ਵਰਦੀ ਦੇਖਿਆ ਪਹਿਲਾਂ? ਹੁਣ ਫੌਜ ਦੀ ਵਰਦੀ 'ਚ ਦੇਖੋ, ਫੌਜ ਦੀ ਵਰਦੀ ਨੂੰ ਵੀ ਮਤਲਬ ਇਸਤੇਮਾਲ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਫੌਜਾਂ ਜਿਹੜੀਆਂ ਨੇ ਉਹ ਦੇਸ਼ ਲਈ ਲੜਦੇ ਆ, ਉਹਨਾਂ ਦਾ ਰਾਜਨੀਤੀ ਨਾਲ ਕੋਈ ਸਬੰਧ ਨਹੀਂ। ਪਰ ਇੰਨਾ ਜ਼ਿਆਦਾ ਰਾਜਨੀਤੀਕਰਨ ਕਰ ਰੱਖਿਆ ਕਿ ਮਤਲਬ ਸਮਝ ਹੀ ਨਹੀਂ ਆ ਰਹੀ ਕਿ ਕੌਣ ਕੀ ਕਹਿ ਰਿਹਾ ਹੈ, ਕੌਣ ਕਿਸ ਕੀ ਕੌਣ ਕਿਹਦੇ ਜਿਹੜੇ ਆਰਡਰ ਫੋਲੋ ਕਰੇ। ਸੋ ਇਹ ਤਾਂ ਸਾਰਿਆਂ ਨੇ, ਮਮਤਾ ਬੈਨਰਜੀ ਨੇ ਵੀ ਕਿਹਾ ਕਿ ਤੁਸੀਂ ਤੁਸੀਂ ਸਾਰੇ ਦੇ ਦੇਸ਼ ਦੀਆਂ ਮਹਿਲਾਵਾਂ ਦੇ ਪਤੀ ਹੋ, ਜਦ ਕਿ ਜਿਹੜਾ ਉੱਥੇ ਜਾ ਕੇ ਬੋਲਿਆ ਕਿ ਸਿੰਦੂਰ ਖੇਲਾ, ਸਿੰਦੂਰ ਖੇਲਾ ਇੱਕ ਬੰਗਾਲ ਦੇ ਵਿੱਚ ਜਿਹੜੇ ਬੰਗਾਲ ਦੀਆਂ ਔਰਤਾਂ ਨੇ ਉਹ ਦੁਰਗਾ ਪੂਜਾ ਦੇ ਆਖਰੀ ਦਿਨ ਇੱਕ ਸਿੰਦੂਰ ਖੇਲਾ ਉਹਨਾਂ ਦਾ ਇੱਕ ਤਿਉਹਾਰ ਰਸਮ ਹੈ, ਸਿੰਦੂਰ ਖੇਲਾ ਜਾ ਕੇ ਉੱਥੇ ਬੋਲਿਆ ਤੇ ਬਾਅਦ ਚ ਕਹਿੰਦੇ ਖਬਰ ਫੇਕ ਹੈ ਜੀ, ਖਬਰ ਫੇਕ ਹੈ, ਜਦੋਂ ਇਹ ਪਤਾ ਲੱਗ ਗਿਆ ਕਿ ਉਲਟਾ ਪੈ ਰਿਹਾ ਕੰਮ ਇਹ। ਸੋ ਹਰ ਗੱਲ 'ਚ ਰਾਜਨੀਤੀ ਨਹੀਂ ਹੁੰਦੀ, ਲੋਕ ਵੀ ਸਿਆਣੇ ਨੇ। ਸੋ ਇਸ ਤਰ੍ਹਾਂ ਲੋਕਾਂ ਦੇ ਜਜ਼ਬਾਤਾਂ ਨਾਲ ਨਹੀਂ ਖੇਡਣਾ ਚਾਹੀਦਾ। ਨਹੀਂ, ਵੈਸੇ ਤਾਂ ਜਿਹੜਾ ਸਾਡਾ ਤਾਂ ਚੋਣ ਮੈਨੀਫੈਸਟੋ ਸਾਰੇ ਪੰਜਾਬ ਨੂੰ ਲੈ ਕੇ ਹੀ ਹੈ ਕਿ ਅਸੀਂ ਕਿਸੇ ਹਲਕੇ ਨਾਲ ਕੋਈ ਦਰਿਆਤ ਨਹੀਂ ਕਰਦੇ, ਚਾਹੇ ਉਹ ਈਵਨ ਜਿਹੜੇ ਹਲਕੇ ਅਸੀਂ ਨਹੀਂ ਵੀ ਜਿੱਤੇ ਹੋਏ, ਅਸੀਂ ਉੱਥੇ ਵੀ ਕੋਈ ਫੰਡਾਂ ਦੀ ਕਮੀ ਨਹੀਂ ਛੱਡਦੇ ਕਿ ਅਸੀਂ ਕੋਈ ਇਸ ਤਰ੍ਹਾਂ ਦੀ ਰਾਜਨੀਤੀ ਨਹੀਂ ਕਰਦੇ ਕਿ ਇਸ ਗਲੀ ਚੋਂ ਵੋਟਾਂ ਘੱਟ ਪਈਆਂ ਨੇ, ਦੋ ਪੁਲੀਆਂ ਹੀ ਪੱਟ ਦੋ, ਹਨਾ, ਜਾਂ ਇੱਥੇ ਕੋਈ ਹੋਰ ਨੁਕਸਾਨ ਕਰ ਦੋ, ਕਹੋ ਜੀ ਸਾਨੂੰ ਵੋਟਾਂ ਨਹੀਂ ਪਾਈਆਂ ਤਾਂ ਕਰਕੇ, ਜਾਂ ਕਰਾ ਲਓ ਫਿਰ ਉਹਨਾਂ ਤੋਂ ਜਿਨ੍ਹਾਂ ਨੂੰ ਜਿਤਾਇਆ। ਇਦਾਂ ਦਾ ਨਹੀਂ ਅਸੀਂ ਕੰਮ ਕਰਦੇ। ਸਾਰੇ ਪੰਜਾਬ ਦਾ ਵਿਕਾਸ ਹੋਣਾ, ਵਿੱਚ ਵੈਸਟ ਦਾ ਵੀ ਹੋਣਾ। ਇਸ ਤੋਂ ਪਹਿਲਾਂ ਜਿੰਨੀਆਂ ਵੀ ਬਾਈ ਇਲੈਕਸ਼ਨ ਲੜੀਆਂ, ਗਿੱਦੜਬਾਹਾ ਜਿੱਤੇ ਆ, ਆਪਣਾ ਚੱਬੇ ਚੱਬੇਵਾਲ ਜਿੱਤੇ ਆ, ਚੱਬੇਵਾਲ ਸਾਹਿਬ ਖੜੇ ਨੇ, ਐਮਪੀ ਸਾਹਿਬ ਖੜੇ ਨੇ, ਤੇ ਜਲੰਧਰ ਆਪਣਾ ਜਲੰਧਰ ਜਿੱਤੇ ਆ, ਆਪਣਾ ਡੇਰਾ ਬਾਬਾ ਨਾਨਕ ਜਿੱਤੇ ਆ। ਸੋ ਉਹ ਪਬਲਿਕ ਜਿਹੜੀ ਆ ਉਹ ਕੁਛ ਨਾ ਕੁਛ ਦੇਖ ਕੇ ਹੀ ਵੋਟ ਪਾਉਂਦੀ ਆ, ਕੋਈ ਕੋਈ ਅਸੀਂ ਕੋਈ ਸਰਕਾਰੀ ਮਸ਼ੀਨਰੀ ਦਾ ਦੁਰਉਪਯੋਗ ਤਾਂ ਕਰਦੇ ਨਹੀਂ। ਕਿਹਨੇ ਕਿਹਾ ਹੈ? ਸੁਖਬੀਰ ਬਾਦਲ ਨੇ ਕੀ ਕਿਹਾ ਕਿ ਅਕਾਲੀ ਦਲ ਗੈਂਗਸਟਰਾਂ ਤੇ ਕੰਟਰੋਲ ਕਰ ਸਕਦਾ ਹੈ? ਉਹਨਾਂ ਕੋਲ ਪਾਸਪੋਰਟ ਨੇ ਉਹਨਾਂ ਦੇ, ਲਿਆਂਦੇ ਤਾਂ ਉਹਨਾਂ ਨੇ ਨੇ, ਲਿਆਂਦੇ ਕਿਹਨੇ ਸੀਗੇ ਗੈਂਗਸਟਰ? ਕਿਹਦਾ ਕਿਹਦਾ ਨਾਮ ਬੋਲਦਾ ਜੀ? ਸਾਰੇ ਗੈਂਗਸਟਰ ਪੈਦਾ ਕਰਨ ਵਾਲੇ ਉਹ, ਨਸ਼ਾ ਪੈਦਾ ਕਰਨ ਵਾਲੇ ਉਹ, ਤੇ ਉਹਨਾਂ ਦੇ ਰਾਜ ਵੇਲੇ ਤਾਂ ਜੇਲ੍ਹ ਬ੍ਰੇਕ ਹੋਈ ਸੀ ਨਾਭੇ ਵਾਲੀ, ਤੇ ਉਹਨਾਂ ਦੇ ਰਾਜ ਵੇਲੇ ਹੀ ਇੱਕ ਥਾਣੇਦਾਰ ਆਪਣੇ ਥਾਣੇ ਦੇ ਮੂਹਰੇ ਆਪਣੀ ਧੀ ਦੀ ਇੱਜ਼ਤ ਬਚਾਉਂਦਾ ਪੈਰ ਤੇ ਆਪਣਾ ਛਾਤੀ ਤੇ ਪੈਰ ਧਰ ਕੇ ਗੋਲੀਆਂ ਮਾਰ ਕੇ ਮਾਰਿਆ ਸੀਗਾ। ਤੇ ਇਹ ਕਿਹੜੀਆਂ ਗੱਲਾਂ ਕਰਦੇ ਜੀ? ਹੁਣ ਇਹਨਾਂ ਨੂੰ ਯਾਦ ਆ ਜਾਂਦਾ ਸਿਰਫ ਅਕਾਲੀ ਦਲ। ਪਹਿਲਾਂ ਅਕਾਲੀ ਦਲ ਤਾਂ ਇਕੱਠਾ ਕਰ ਲਓ, ਹੁਣ ਤਾਂ ਸਿਰਫ ਅਕਾਲੀ ਦਲ ਨਹੀਂ, ਸਿਫਰ ਅਕਾਲੀ ਦਲ ਰਹਿ ਗਿਆ।
ਉਹ ਉਹ ਕੋਈ ਹੋਰ ਧੜਾ ਬਣਾਈ ਫਿਰਦੇ ਆ, ਕੋਈ ਇੱਧਰ ਇੱਧਰ ਹੋਰ ਫਿਰਦੇ ਆ, ਉਹ ਕਹਿੰਦੇ ਸਾਡੀ ਭਰਤੀ ਸਤਾਈ ਲੱਖ ਹੋ ਗਈ, ਉਹ ਕਹਿੰਦੇ ਸਾਡੀ ਭਰਤੀ ਚੌਂਤੀ ਲੱਖ ਹੋ ਗਈ। ਚਾਰ ਨਾਲ ਗੁਣਾ ਕਰ ਲਓ, ਇਹ ਤਾਂ ਦੋ ਕਰੋੜ ਦਾ ਵੋਟ ਅਸੀਂ ਲਈ ਫਿਰਦੇ ਨੇ। ਇਹ ਪੈਂਦੇ ਨਿਕਲਦੀਆਂ ਕਿੰਨੀਆਂ ਤੇਈ ਤਰੀਕ ਨੂੰ ਦੇਖ ਲਿਓ, ਇੱਥੋਂ ਇੱਥੋਂ ਨਿਕਲਦੀਆਂ ਕਿੰਨੀਆਂ, ਉਹ ਉਹਦੇ ਹਿਸਾਬ ਨਾਲ ਪਤਾ ਲੱਗੂਗਾ ਭਰਤੀ ਕੀ ਹੈ। ਬਰਬਾਦ ਕੀਤਾ, ਬੇੜਾ ਗਰਕ ਇਹਨਾਂ ਨੇ ਕੀਤਾ ਪੰਜਾਬ ਦਾ। ਨਾ ਕੋਈ ਸਕੂਲ ਬਣਾਇਆ, ਨਾ ਕਾਲਜ ਬਣਾਇਆ ਸਰਕਾਰੀ, ਸੜਕਾਂ ਸਾਰੀਆਂ ਪ੍ਰਾਈਵੇਟ ਕੰਪਨੀਆਂ ਦਿੱਤੀਆਂ, ਰੇਤੇ ਤੇ ਇਹਨਾਂ ਦਾ ਮਾਫੀਆ ਸੀ, ਲੈਂਡ ਮਾਫੀਆ, ਸੈਂਡ ਮਾਫੀਆ, ਠੀਕ ਹੈ ਜੀ। ਤੇ ਟੋਲ ਪਲਾਜ਼ੇ ਇਹਨਾਂ ਨੇ ਇਹ ਲੈ ਕੇ ਆਏ। ਉਸ ਤੋਂ ਬਾਅਦ ਜਿਹੜਾ ਐਕਸਾਈਜ਼ ਤੇ ਸਾਰਾ ਕਬਜ਼ਾ ਇਹਨਾਂ ਦਾ, ਢਾਬਿਆਂ ਤੇ ਇਹਨਾਂ ਦਾ। ਕਮਾਲ ਦੀ ਗੱਲ ਕਰਦੇ ਆ ਯਾਰ, ਇਹ ਬਚਾਉਣਗੇ ਪੰਜਾਬ ਨੂੰ? ਸੋ ਕਿਰਪਾ ਕਰਕੇ ਉਹਨਾਂ ਨੂੰ ਪਤਾ ਨਹੀਂ ਲੱਗਦਾ ਸੁਖਬੀਰ ਬਾਦਲ ਹੋਰਾਂ ਨੂੰ ਨਾ ਵੀ ਕਹਿਣਾ ਕੀ ਹੈ, ਠੀਕ ਹੈ ਨਾ। ਤੇ ਹੁਣ ਮੈਨੂੰ ਤਾਂ ਲੱਗਦਾ ਪਤਾ ਤਾਂ ਮੈਂ ਸੋਸ਼ਲ ਮੀਡੀਆ ਨੇ ਬਣਾਈ ਹੈ ਜਾਣ ਕੇ, ਇਹ ਪਤਾ ਨਹੀਂ ਉਹ ਆਪ ਹੀ ਭੁੱਲ ਜਾਂਦਾ ਸੁਖਬੀਰ ਬਾਦਲ ਵੀ ਉਹ ਜਿਹੜਾ ਬੰਗਣਾ ਜਾਂ ਪਾਉਣਾ ਉਹ ਕਦੇ ਇੱਧਰਲੀ ਚ ਪਾਈ ਬੈਠਾ ਹੁੰਦਾ, ਕਦੇ ਇੱਧਰਲੀ ਚ ਪਾਈ ਬੈਠਾ ਹੁੰਦਾ। ਪਤਾ ਨਹੀਂ ਤਾਂ ਸੱਚੀ ਮੁੱਚੀ ਜੋੜ ਟੁੱਟਣ ਲੱਗ ਗਏ, ਪਤਾ ਨਹੀਂ ਤਾਂ ਗਲਤੀ ਨਾਲ ਹੀ ਪਾ ਹੁੰਦਾ ਵੀ ਕੱਲ ਕਿਹੜਾ ਸੀਗਾ। ਕਿਉਂਕਿ ਤੁਸੀਂ ਦੇਖਿਆ ਹੋਣਾ ਜਿਸ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਜ਼ਾ ਤਨਖਾਹੀਆ ਕਰਾਰ ਦੇ ਕੇ ਸਜ਼ਾ ਲੱਗੀ, ਉਦੋਂ ਪਲਸਤਰ ਲੱਗਿਆ ਸੀ। ਇੱਕ ਦਿਨ ਬਾਅਦ ਏਅਰਪੋਰਟ ਤੇ ਐਂ ਭੱਜਿਆ ਫਿਰਦਾ ਸੀ। ਇਹਦਾ ਮਤਲਬ ਕੀ ਹੈ? ਮਤਲਬ ਕੁਝ ਨਹੀਂ ਸਮਝਦੇ, ਕਿਸੇ ਨੂੰ ਕੁਝ ਨਹੀਂ ਸਮਝਦੇ, ਧਰਮ ਨਾਲ ਖੇਡਦੇ ਨੇ, ਧਰਮ ਨੂੰ ਮੁੱਠੀ 'ਚ ਐ ਸਮਝਦੇ ਨੇ, ਧਰਮ ਸਾਡੀ ਮੁੱਠੀ 'ਚ ਹੈ, ਇਹਨੂੰ ਬਦਲ ਦੋ, ਜਥੇਦਾਰ ਬਦਲ ਦੋ, ਫਿਰ ਸਾਰਾ ਮਾਫ ਕਰ ਦੋ, ਉਹ ਕਰ ਦੋ। ਇਹ ਪ੍ਰਮਾਤਮਾ ਦੇਖਦਾ, ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ, ਮੱਤ ਵੱਜੀ ਹੋਈ ਹੈ।